ਕਈ ਵਾਰੀ ਦੋ ਦੋ ਸ਼ਬਦਾਂ ਦੇ ਜੋੜ ਦੇ ਨਾਲ ਸ਼ਬਦ ਬਣਦੇ ਨੇ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ, ਹੁਣ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਸਰਸੀ, ਪਰ ਆਮ ਪਾਠ ਸਰਸੀ ਹੀ ਕੀਤਾ ਜਾਂਦਾ। ਕਈ ਜਦੋਂ ਕਾਹਲੀ ਦੇ ਨਾਲ ਪਾਠ ਕਰਦੇ ਹੋਏ ਇੱਥੇ ਵੀ ਪੜ੍ਹ ਜਾਂਦੇ ਆ, ਮੰਨੇ ਮਾਰਗ ਠਾਕ ਨਾ ਪਾਏ, ਦੋ ਲਾਵਾਂ ਦੀ ਥਾਂ ਤੇ ਇੱਕ ਲਾਂ ਦਾ ਉਚਾਰਨ ਕਰ ਦਿੱਤਾ ਜਾਂਦਾ ਹੈ। ਸੋ ਗੁਰਬਾਣੀ ਦਾ ਅਸ਼ੁੱਧ ਪਾਠ ਹੋਣ ਦਾ ਇੱਕ ਮੇਨ ਕਾਰਨ ਇਹ ਵੀ ਹੈ, ਅਸੀਂ ਅਣਗਹਿਲੀ ਦੇ ਨਾਲ ਗੁਰਬਾਣੀ ਦਾ ਪਾਠ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਵਿੱਚੋਂ ਜਪੁਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ ਆਰੰਭ ਕਰਨ ਜਾ ਰਹੇ ਹਾਂ। ਸੰਥਿਆ ਆਰੰਭ ਕਰਨ ਤੋਂ ਪਹਿਲਾਂ ਇੱਕ ਦੋ ਬੇਨਤੀਆਂ ਜੋ ਆਪ ਸੰਗਤ ਦੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਸਿੱਖ ਦੇ ਜੀਵਨ ਦਾ ਆਧਾਰ ਹੈ, ਸਿੱਖ ਦੇ ਜੀਵਨ ਦਾ ਆਸਰਾ ਹੈ। ਉਸ ਨੇ ਹਮੇਸ਼ਾ ਹੀ ਗੁਰਬਾਣੀ ਦੀਆਂ ਇਹਨਾਂ ਤੁਕਾਂ ਤੋਂ ਸੇਧ ਲੈਂਦੇ ਰਹਿਣਾ ਹੈ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਕਿ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਮੇਰੇ ਜੀਵਨ ਦਾ ਆਧਾਰ ਹੈ ਤੇ ਮੈਂ ਹਮੇਸ਼ਾ ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਨਾਲ ਜੁੜੇ ਰਹਿਣਾ ਹੈ। ਸਿੱਖ ਨੇ ਕੇਵਲ ਸਤਿਗੁਰੂ ਦੀ ਬਾਣੀ ਨੂੰ ਪੜ੍ਹਨਾ ਹੀ ਨਹੀਂ, ਬਲਕਿ ਗੁਰਬਾਣੀ ਨੂੰ ਪੜ੍ਹਨ ਤੋਂ ਬਾਅਦ ਉਸ ਨੂੰ ਵਿਚਾਰਨਾ ਹੈ ਔਰ ਵਿਚਾਰਨ ਤੋਂ ਬਾਅਦ ਆਪਣੇ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਕਰਨਾ ਹੈ। ਜਿਵੇਂ ਅਸੀਂ ਬਾਣੀ ਦੇ ਵਿੱਚੋਂ ਬਚਨ ਪੜ੍ਹਦੇ ਹਾਂ, ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਗੁਰਬਾਣੀ ਭਗਤੀ ਦਾ ਭੰਡਾਰ ਹੈ, ਇਸ ਨੂੰ ਗਾਉਣ ਵਾਲੇ, ਸੁਣਨ ਵਾਲੇ, ਕਮਾਉਣ ਵਾਲੇ ਨਿਹਾਲ ਹੋ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਵਿੱਚ ਸਾਨੂੰ ਬਹੁਤ ਸਾਰੀਆਂ ਘਟਨਾਵਾਂ, ਸਾਖੀਆਂ ਮਿਲਦੀਆਂ ਨੇ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਸੱਚੇ ਪਾਤਸ਼ਾਹ ਜੀ ਖੁਦ ਗੁਰਬਾਣੀ ਦੇ ਨਾਲ ਕਿੰਨਾ ਪਿਆਰ ਕਰਦੇ ਰਹੇ ਨੇ ਤੇ ਉਹਨਾਂ ਨੇ ਹਮੇਸ਼ਾ ਆਪਣੀ ਸਿੱਖ ਸੰਗਤ ਨੂੰ ਵੀ ਇਹੀ ਸੇਧ ਦਿੱਤੀ ਕਿ ਤੁਸੀਂ ਗੁਰਬਾਣੀ ਦਾ ਅਦਬ ਕਰਨਾ ਹੈ, ਗੁਰਬਾਣੀ ਦਾ ਸਤਿਕਾਰ ਕਰਨਾ ਹੈ। ਸੋ ਜਿੱਥੇ ਇੱਕ ਬਾਹਰੀ ਤੌਰ ਤੇ ਅਸੀਂ ਪਾਵਨ ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰਨਾ ਹੈ, ਉਥੇ ਨਾਲ ਦੀ ਨਾਲ ਆਪਣੇ ਮਨ ਦੇ ਤਲ ਤੇ ਵੀ ਆਪਣੇ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਅਦਬ ਰੱਖਣਾ ਹੈ। ਇੱਕ ਬਾਣੀ ਦਾ ਸਤਿਕਾਰ ਹੈ ਕਿ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਜਾਂਦੇ ਹਾਂ, ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕਦੇ ਹਾਂ, ਉਹਨਾਂ ਦੀ ਪਰਿਕਰਮਾ ਕਰਦੇ ਹਾਂ, ਉਹਨਾਂ ਦੀ ਹਜ਼ੂਰੀ ਦੇ ਵਿੱਚ ਬੈਠਦੇ ਹਾਂ, ਗੁਰੂ ਪਾਤਸ਼ਾਹ ਜੀ ਨੂੰ ਰੁਮਾਲਾ ਸਾਹਿਬ ਭੇਟਾ ਕਰਦੇ ਹਾਂ। ਇਹ ਸਾਰੀਆਂ ਚੀਜ਼ਾਂ ਗੁਰੂ ਸਾਹਿਬ ਦੇ ਬਾਹਰੀ ਸਤਿਕਾਰ ਵਿੱਚ ਆ ਜਾਂਦੀਆਂ ਨੇ, ਜੋ ਕਿ ਬਹੁਤ ਜ਼ਰੂਰੀ ਹੈ।
ਪਰ ਕੇਵਲ ਅਸੀਂ ਬਾਹਰੀ ਅਦਬ ਸਤਿਕਾਰ ਤੱਕ ਹੀ ਸੀਮਤ ਨਹੀਂ ਰਹਿਣਾ, ਬਲਕਿ ਉਹਦੇ ਤੋਂ ਅੱਗੇ ਵੱਧ ਕੇ ਸੱਚੇ ਪਾਤਸ਼ਾਹ ਜੀ ਦੇ ਆਤਮਿਕ ਸਤਿਕਾਰ ਤੱਕ ਵੀ ਪਹੁੰਚਣਾ ਹੈ। ਆਤਮਿਕ ਸਤਿਕਾਰ ਦਾ ਭਾਵ ਇਹ ਕਿ ਅਸੀਂ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਪੜ੍ਹ ਕੇ, ਉਹਨਾਂ ਦੇ ਹੁਕਮਾਂ ਨੂੰ ਸਮਝ ਕੇ ਤੇ ਉਹਨਾਂ ਦੇ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਕਰੀਏ। ਸੋ ਆਓ ਹੁਣ ਆਪਾਂ ਮੁੜੀਏ ਜਪੁਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ ਵਾਲੇ ਪਾਸੇ। ਸਾਧ ਸੰਗਤ, ਜਿਵੇਂ ਕਿ ਪਿਛਲੀਆਂ ਵੀਡੀਓਜ਼ ਦੇ ਵਿੱਚ ਆਪਾਂ ਸਮਝਿਆ ਸੀ ਗੁਰਬਾਣੀ ਦੀ ਸੰਥਿਆ ਸਾਡੇ ਵਾਸਤੇ ਕਿਉਂ ਜ਼ਰੂਰੀ ਹੈ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਉਹਨਾਂ ਵੀਡੀਓਜ਼ ਨੂੰ ਨਹੀਂ ਵੇਖਿਆ ਜਾਂ ਨਹੀਂ ਸੁਣਿਆ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵਾਚਣ ਤੋਂ ਪਹਿਲਾਂ ਤੁਸੀਂ ਪਹਿਲੀਆਂ ਜਿਹੜੀਆਂ ਵੀਡੀਓ ਹਨ ਉਹਨਾਂ ਨੂੰ ਜ਼ਰੂਰ ਇੱਕ ਵਾਰ ਦੇਖ ਲਓ ਇਸ ਚੈਨਲ ਦੇ ਉੱਪਰ ਜਾ ਕਰਕੇ, ਤਾਂ ਕਿ ਜੋ ਪਿੱਛੇ ਹੁਣ ਤੱਕ ਆਪਾਂ ਵਿਚਾਰ ਸਾਂਝੇ ਕਰ ਚੁੱਕੇ ਹਾਂ ਉਹ ਵਿਚਾਰ ਵੀ ਆਪ ਜੀ ਸਮਝ ਸਕੋ ਤੇ ਉਹਦੇ ਹਿਸਾਬ ਦੇ ਨਾਲ ਆਪਾਂ ਸੰਥਿਆ ਨੂੰ ਅੱਗੇ ਤੋਰ ਸਕੀਏ। ਸਾਧ ਸੰਗਤ, ਗੁਰਬਾਣੀ ਦਾ ਗਲਤ ਉਚਾਰਨ ਸਾਡੇ ਕੋਲੋਂ ਕਿਉਂ ਹੁੰਦਾ ਹੈ, ਪਹਿਲਾਂ ਇਸ ਗੱਲ ਨੂੰ ਵਿਚਾਰਨਾ ਬੜਾ ਜ਼ਰੂਰੀ ਹੈ ਜਦੋਂ ਅਸੀਂ ਸ਼ੁੱਧ ਉਚਾਰਨ ਦੀ ਗੱਲ ਨੂੰ ਤੋਰਨਾ ਹੈ। ਗੁਰਬਾਣੀ ਦਾ ਗਲਤ ਉਚਾਰਨ ਸਾਡੇ ਕੋਲੋਂ ਹੁੰਦਾ ਹੈ ਇੱਕ ਤਾਂ ਸਾਡੀ ਆਪਣੀ ਅਣਗਹਿਲੀ ਕਰਕੇ। ਜਦੋਂ ਅਸੀਂ ਅਣਗਹਿਲੀ ਦੇ ਨਾਲ ਪਾਠ ਕਰਦੇ ਹਾਂ ਤੇ ਉਸ ਵਕਤ ਸਾਡੇ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਜਦੋਂ ਅਸੀਂ ਬਾਣੀ ਦਾ ਪਾਠ ਕਾਹਲੀ ਦੇ ਨਾਲ ਕਰਦੇ ਹਾਂ, ਤੇਜ਼ੀ ਦੇ ਨਾਲ ਕਰਦੇ ਹਾਂ, ਅਸੀਂ ਉਦੋਂ ਮਾਤਰਾਵਾਂ ਵਾਲੇ ਪਾਸੇ ਧਿਆਨ ਨਹੀਂ ਦਿੰਦੇ। ਜਿਵੇਂ ਜਪੁਜੀ ਸਾਹਿਬ ਦੇ ਵਿੱਚ ਆਪਾਂ ਪਾਠ ਕਰਦੇ ਹਾਂ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਜਦੋਂ ਕਾਹਲੀ ਦੇ ਨਾਲ ਪਾਠ ਕਰਦੇ ਹਾਂ ਅਸੀਂ ਆਕਾਰ, ਐੜੇ ਨੂੰ ਕੰਨਾ ਲੱਗਾ ਹੋਇਆ, ਉਹਨੂੰ ਉਚਾਰਨ ਦੀ ਥਾਂ ਤੇ ਆਕਾਰ ਸ਼ਬਦ ਪੜ੍ਹ ਜਾਂਦੇ ਹਾਂ। ਜਾਂ ਜਿਵੇਂ ਆਪਾਂ ਜਪੁਜੀ ਸਾਹਿਬ ਦੇ ਵਿੱਚੋਂ ਹੀ ਮਹਾਰਾਜ ਜੀ ਦਾ ਬਚਨ ਪੜ੍ਹਦੇ ਹਾਂ, ਜਤ ਪਹਾਰਾ ਧੀਰਜ ਸੁਨਿਆਰ। ਹੁਣ ਜਤ ਪਹਾਰਾ, ਪੱਪੇ ਨੂੰ ਕੰਨਾ ਲੱਗਾ ਹੋਇਆ ਹੈ। ਜੇ ਅਸੀਂ ਅਣਗਹਿਲੀ ਦੇ ਨਾਲ ਪਾਠ ਕਰਾਂਗੇ ਅਸੀਂ ਪਹਾਰਾ ਪੜ੍ਹ ਜਾਵਾਂਗੇ, ਜਦ ਕਿ ਪੱਪੇ ਨੂੰ ਕੰਨਾ ਲੱਗਾ ਹੋਇਆ ਤੇ ਪਹਾਰਾ ਸ਼ਬਦ ਹੈ। ਇਸੇ ਤਰ੍ਹਾਂ ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ, ਰਾਰੇ ਨੂੰ ਬਿਹਾਰੀ ਲੱਗੀ ਹੈ, ਅਸੀਂ ਕਾਹਲੀ ਨਾਲ ਪਾਠ ਕਰਦੇ ਹਾਂ ਤੇ ਦਰਿਆਓ ਸ਼ਬਦ ਪੜ੍ਹ ਜਾਂਦੇ ਹਾਂ, ਜਦ ਕਿ ਅਸਲ ਉਚਾਰਨ ਬਿਹਾਰੀ ਦੇ ਨਾਲ ਬਣੇਗਾ ਦਰਿਆਓ। ਇਸੇ ਕਰਕੇ ਪਿਛਲੀ ਵੀਡੀਓ ਵਿੱਚ ਬੇਨਤੀ ਕੀਤੀ ਸੀ ਸਭ ਤੋਂ ਪਹਿਲਾਂ ਅਸੀਂ ਮੁਹਾਰਨੀ ਦਾ ਅਭਿਆਸ ਕਰੀਏ। ਜਦੋਂ ਅਸੀਂ ਮੁਹਾਰਨੀ ਦਾ ਅਭਿਆਸ ਕਰਾਂਗੇ ਤੇ ਫਿਰ ਸਾਨੂੰ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ ਇਹਨਾਂ ਦੇ ਫਰਕ ਦੀ ਸਮਝ ਪੈ ਜਾਏਗੀ। ਹੁਣ ਅਣਗਹਿਲੀ ਨਾਲ ਪਾਠ ਕਰਨ ਦੀ ਇੱਕ ਉਦਾਹਰਨ ਹੋਰ ਆਪ ਜੀ ਦੇ ਨਾਲ ਮੈਂ ਸਾਂਝੀ ਕਰ ਦਿੰਦਾ। ਜਪੁਜੀ ਸਾਹਿਬ ਦੇ ਵਿੱਚ ਹੀ ਆਪਾਂ ਪੜ੍ਹਦੇ ਹਾਂ, ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿੱਛੇ ਪਛਤਾਏ। ਇੱਥੇ ਇੱਕ ਲਾਂ ਦੇ ਨਾਲ ਹੈ ਮੰਨੇ ਕੀ ਗਤ, ਇੱਥੇ ਆਪਾਂ ਇੱਕ ਲਾਂ ਪੜ੍ਹਨੀ ਹੈ। ਇਸੇ ਜਪੁਜੀ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਮੰਨੈ ਮਾਰਗ ਠਾਕ ਨਾ ਪਾਏ। ਹੁਣ ਸਹੀ ਸ਼ਬਦ ਹੈ ਮੰਨੈ ਦੁਲਾਵਾਂ ਦੇ ਨਾਲ। ਕਈ ਜਦੋਂ ਕਾਹਲੀ ਦੇ ਨਾਲ ਪਾਠ ਕਰਦੇ ਹੋ ਇੱਥੇ ਵੀ ਪੜ੍ਹ ਜਾਂਦੇ ਆ, ਮੰਨੇ ਮਾਰਗ ਠਾਕ ਨਾ ਪਾਏ, ਦੋ ਲਾਵਾਂ ਦੀ ਥਾਂ ਤੇ ਇੱਕ ਲਾਂ ਦਾ ਉਚਾਰਨ ਕਰ ਦਿੱਤਾ ਜਾਂਦਾ ਹੈ।
ਸੋ ਗੁਰਬਾਣੀ ਦਾ ਅਸ਼ੁੱਧ ਪਾਠ ਹੋਣ ਦਾ ਇੱਕ ਮੇਨ ਕਾਰਨ ਇਹ ਵੀ ਹੈ, ਅਸੀਂ ਅਣਗਹਿਲੀ ਦੇ ਨਾਲ ਗੁਰਬਾਣੀ ਦਾ ਪਾਠ ਕਰਦੇ ਹਾਂ। ਜਦ ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਦੋਂ ਵੀ ਆਪਾਂ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਪਾਠ ਕਰੀਏ, ਚਾਹੇ ਅਸੀਂ 5 ਮਿੰਟ ਹੀ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰਨਾ ਹੈ, 10 ਮਿੰਟ ਕਰਨਾ ਹੈ, ਅੱਧਾ ਘੰਟਾ ਆਪਾਂ ਬੈਠੇ ਹਾਂ, ਉਸ ਸਮੇਂ ਅਣਗਹਿਲੀ ਨਾ ਵਰਤੀਏ, ਥੋੜਾ ਜਿਹਾ ਮਾਤਰਾਵਾਂ ਨੂੰ ਵਾਚ ਕੇ ਧਿਆਨ ਦੇ ਨਾਲ ਤੇ ਟਿਕਾਓ ਦੇ ਨਾਲ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰੀਏ। ਦੂਸਰਾ, ਗੁਰਬਾਣੀ ਦਾ ਅਸ਼ੁੱਧ ਉਚਾਰਨ ਹੋਣ ਦਾ ਕਾਰਨ ਹੈ ਸ਼ਬਦ ਜੋੜਾਂ ਦੀ ਸੋਝੀ ਨਾ ਹੋਣੀ। ਕਈ ਵਾਰੀ ਦੋ ਦੋ ਸ਼ਬਦਾਂ ਦੇ ਜੋੜ ਦੇ ਨਾਲ ਸ਼ਬਦ ਬਣਦੇ ਨੇ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ, ਹੁਣ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਸਰਸੀ, ਪਰ ਆਮ ਪਾਠ ਸਰਸੀ ਹੀ ਕੀਤਾ ਜਾਂਦਾ। ਇਸੇ ਤਰ੍ਹਾਂ ਦੇ ਤੁਹਾਨੂੰ ਹੋਰ ਬਹੁਤ ਸਾਰੇ ਸ਼ਬਦ ਬਾਣੀ ਦੇ ਵਿੱਚੋਂ ਮਿਲ ਜਾਣਗੇ। ਹੁਣ ਜੇ ਤਾਂ ਸ਼ਬਦ ਜੋੜਾਂ ਦੀ ਸੋਝੀ ਹੋਏਗੀ ਤੇ ਪਾਠ ਦਾ ਉਚਾਰਨ ਕਰਨ ਵਾਲਾ ਕੋਈ ਵੀ ਗੁਰਮੁਖ ਇਨਸਾਨ ਉਹ ਸਹੀ ਤਰੀਕੇ ਨਾਲ ਉਚਾਰਨ ਕਰੇਗਾ, ਪਰ ਜੇ ਸ਼ਬਦ ਜੋੜਾਂ ਦੀ ਸੋਝੀ ਨਹੀਂ ਹੋਏਗੀ ਤੇ ਫਿਰ ਗਲਤ ਉਚਾਰਨ ਹੋਏਗਾ। ਇਸੇ ਤਰੀਕੇ ਦੇ ਨਾਲ ਵਿਸ਼ਰਾਮ ਗਲਤ ਦਿੱਤੇ ਜਾਂਦੇ ਨੇ ਗੁਰਬਾਣੀ ਦੇ ਅਰਥ ਭਾਵਾਂ ਦੀ ਸੋਝੀ ਨਾ ਹੋਣ ਕਰਕੇ। ਸੋ ਜਦੋਂ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨਾ ਸਿੱਖਣਾ ਹੈ ਤਾਂ ਉਹਦੇ ਵਿੱਚ ਸਾਰੀਆਂ ਚੀਜ਼ਾਂ ਆਉਣਗੀਆਂ। ਉਹਦੇ ਵਿੱਚ ਸ਼ਬਦ ਜੋੜਾਂ ਦਾ ਸਹੀ ਉਚਾਰਨ, ਉਹਦੇ ਵਿੱਚ ਮਾਤਰਾਵਾਂ ਦਾ ਸਹੀ ਉਚਾਰਨ ਤੇ ਉਹਦੇ ਵਿੱਚ ਵਿਸ਼ਰਾਮ ਲਗਾ ਕਰਕੇ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨਾ, ਇਹ ਸਾਰੀਆਂ ਚੀਜ਼ਾਂ ਸ਼ਾਮਲ ਹੋਣਗੀਆਂ। ਹੁਣ ਮੁੜੀਏ ਆਪਾਂ ਜਪੁਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਵਾਲੇ ਪਾਸੇ। ਜਪੁਜੀ ਸਾਹਿਬ ਪਹਿਲੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੀ ਆਰੰਭਤਾ ਜਪੁਜੀ ਸਾਹਿਬ ਤੋਂ ਹੁੰਦੀ ਹੈ। ਔਰ ਚੇਤੇ ਰੱਖਣਾ, ਜੋ ਮਹਾਰਾਜ ਜੀ ਨੇ ਸਾਨੂੰ ਨਿਤਨੇਮ ਦੀ ਦਾਤ ਬਖਸ਼ਿਸ਼ ਕੀਤੀ, ਉਸ ਨਿਤਨੇਮ ਦੀ ਦਾਤ ਵਿੱਚ ਵੀ ਜਪੁਜੀ ਸਾਹਿਬ ਦਾ ਪਾਠ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਜਦੋਂ ਖੰਡੇ ਬਾਟੇ ਦੀ ਪੌਲ ਦਿੱਤੀ ਜਾਂਦੀ ਹੈ, ਅੰਮ੍ਰਿਤ ਪਾਨ ਕਰਵਾਇਆ ਜਾਂਦਾ ਹੈ ਪੰਜ ਪਿਆਰੇ ਸਾਹਿਬਾਨ ਵੱਲੋਂ, ਉਸ ਵੇਲੇ ਵੀ ਜਪੁਜੀ ਸਾਹਿਬ ਦਾ ਪਾਠ ਸਭ ਤੋਂ ਪਹਿਲਾਂ ਕੀਤਾ ਜਾਂਦਾ ਹੈ। ਸੋ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਕਹਿ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਰੰਭ ਦੇ ਵਿੱਚ ਹੈ, ਨਿਤਨੇਮ ਦੀ ਮੁੱਢਲੀ ਬਾਣੀ ਹੈ। ਭਾਵੇਂ ਕਿ ਸਾਨੂੰ ਇਉਂ ਲੱਗਦਾ ਵੀ ਸ਼ਾਇਦ ਇਹਦਾ ਪਾਠ ਕਰਨਾ ਬੜਾ ਸੌਖਾ ਹੋਏਗਾ, ਪਰ ਜਿਵੇਂ ਜਿਵੇਂ ਆਪਾਂ ਸੰਥਿਆ ਅੱਗੇ ਤੋਰਾਂਗੇ, ਆਪ ਜੀ ਨੂੰ ਆਪਣੇ ਆਪ ਹੀ ਸਮਝ ਪੈਂਦੀ ਜਾਏਗੀ ਕਿ ਜਪੁਜੀ ਸਾਹਿਬ ਦਾ ਪਾਠ ਕਰਨਾ ਵੀ ਬੜਾ ਮਹਿੰਗਾ ਹੈ, ਭਾਵ ਕਿ ਬੜਾ ਔਖਾ ਹੈ। ਬਗੈਰ ਧਿਆਨ ਦਿੱਤੇ ਤੋਂ, ਬਗੈਰ ਮਾਤਰਾਵਾਂ ਵਾਲੇ ਪਾਸੇ ਧਿਆਨ ਦਿੱਤੇ ਤੋਂ, ਬਗੈਰ ਸ਼ਬਦ ਜੋੜਾਂ ਵਾਲੇ ਪਾਸੇ ਧਿਆਨ ਦਿੱਤੇ ਤੋਂ, ਬਗੈਰ ਵਿਸ਼ਰਾਮਾਂ ਵਾਲੇ ਪਾਸੇ ਧਿਆਨ ਦਿੱਤੇ ਤੋਂ ਅਸੀਂ ਇਸ ਪਾਵਨ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰ ਸਕਾਂਗੇ। ਸਾਧ ਸੰਗਤ, ਜਪੁਜੀ ਸਾਹਿਬ ਦਾ ਪਾਠ ਜਦੋਂ ਆਰੰਭ ਹੁੰਦਾ ਹੈ, ਸਭ ਤੋਂ ਪਹਿਲੇ ਨੰਬਰ ਤੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦਰਜ ਕੀਤਾ ਹੈ ਜੀ ਮੂਲ ਮੰਤਰ ਦਾ ਪਾਠ।
ਹਰੇਕ ਬਾਣੀ ਦੇ ਆਰੰਭ ਦੇ ਵਿੱਚ ਮੂਲ ਮੰਤਰ ਦਾ ਪਾਠ ਸਤਿਗੁਰੂ ਜੀ ਦਰਜ ਕਰਦੇ ਹਨ। ਕਈ ਵਾਰੀ ਛੋਟੇ ਰੂਪ ਦੇ ਵਿੱਚ ਮੂਲ ਮੰਤਰ ਦਾ ਪਾਠ ਲਿਖਿਆ ਹੁੰਦਾ ਹੈ ਤੇ ਕਈ ਵਾਰ ਸੱਚੇ ਪਾਤਸ਼ਾਹ ਜੀ ਸੰਪੂਰਨ ਰੂਪ ਦੇ ਵਿੱਚ ਮੂਲ ਮੰਤਰ ਵੀ ਲਿਖਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ 567 ਵਾਰ ਮਹਾਰਾਜ ਜੀ ਨੇ ਕੁੱਲ ਮੂਲ ਮੰਤਰ ਦਾ ਪਾਠ ਲਿਖਿਆ ਹੈ, ਜਿਹਦੇ ਵਿੱਚੋਂ 33 ਵਾਰ ਸਤਿਗੁਰੂ ਜੀ ਨੇ ਸੰਪੂਰਨ ਰੂਪ ਦੇ ਵਿੱਚ ਲਿਖਿਆ ਹੈ, ਇੱਕ ਓੰਕਾਰ ਤੋਂ ਆਰੰਭ ਕਰਕੇ ਤੇ ਗੁਰ ਪ੍ਰਸਾਦ ਤੱਕ। ਜਿਵੇਂ ਇੱਥੇ ਆਪ ਜੀ ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਜਪੁਜੀ ਸਾਹਿਬ ਦੇ ਪਾਠ ਵਿੱਚ, ਮਹਾਰਾਜ ਜੀ ਇਸ ਬਾਣੀ ਦੀ ਆਰੰਭਤਾ ਕਰਦੇ ਨੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹਦਾ ਉਚਾਰਨ ਆਪਾਂ ਥੋੜਾ ਜਿਹਾ ਹੁਣ ਸਮਝਣ ਦਾ ਯਤਨ ਕਰੀਏ, ਕਿਉਂਕਿ ਬਹੁਤ ਸਾਰੀ ਸੰਗਤ ਵੀਰ ਭੈਣਾਂ ਜਦੋਂ ਬਾਣੀ ਦਾ ਪਾਠ ਕਰਦੇ ਨੇ, ਉਹ ਮੂਲ ਮੰਤਰ ਦੇ ਪਾਠ ਵਿੱਚ ਵੀ ਬਹੁਤ ਗਲਤੀਆਂ ਕਰ ਜਾਂਦੇ ਨੇ। ਸਭ ਤੋਂ ਪਹਿਲੇ ਨੰਬਰ ਤੇ ਮਹਾਰਾਜ ਜੀ ਨੇ ਸ਼ੁਰੂਆਤ ਕੀਤੀ ਇੱਕ ਓੰਕਾਰ। ਇੱਥੇ ਧਿਆਨ ਦੇਣਾ, ਜਿਹੜਾ ਇੱਕ ਪਾਇਆ ਗੁਰੂ ਸਾਹਿਬ ਜੀ ਨੇ ਉਹ ਗਿਣਤੀ ਵਾਲਾ ਹੈ, ਕਾਊਂਟਿੰਗ ਵਾਲਾ ਜੋ ਏਕਾ ਹੈ ਉਹ ਲਿਖਿਆ ਹੋਇਆ। ਉਚਾਰਨ ਆਪਾਂ ਕਰਨਾ ਇੱਕ। ਉਸ ਤੋਂ ਬਾਅਦ ਊੜਾ ਪਾ ਕੇ ਉਹਦੇ ਉੱਪਰਲੇ ਪਾਸੇ ਹੋੜਾ ਖੁੱਲਾ ਰੱਖ ਕੇ ਲੰਮੀ ਕਾਰ ਗੁਰੂ ਸਾਹਿਬ ਨੇ ਖਿੱਚੀ ਹੈ। ਇਹਦਾ ਉਚਾਰਨ ਕਰਨਾ ਹੈ ਓੰਕਾਰ। ਇਕੱਠਾ ਉਚਾਰਨ ਕਰਾਂਗੇ, ਇੱਕ ਓੰਕਾਰ, ਇੱਕ ਓੰਕਾਰ। ਬਹੁਤ ਸਾਰੇ ਵੀਰ ਭੈਣਾਂ ਇਹਦਾ ਉਚਾਰਨ ਕਈ ਕਰ ਜਾਂਦੇ ਏਕਮਕਾਰ। ਹੁਣ ਇਹਦਾ ਉਚਾਰਨ ਏਕਮਕਾਰ ਨਹੀਂ ਕਰਨਾ। ਵਾਰ-ਵਾਰ ਜਿਨ੍ਹਾਂ ਕੋਲੋਂ ਨਹੀਂ ਉਚਾਰਨ ਕੀਤਾ ਜਾਂਦਾ, ਤੁਸੀਂ ਵਾਰ-ਵਾਰ ਇਹਨੂੰ ਰਿਪੀਟ ਕਰਕੇ ਵੇਖੋ, ਵਾਰ-ਵਾਰ ਇਹਦਾ ਉਚਾਰਨ ਕਰਕੇ ਵੇਖੋ, ਇਹਦਾ ਸਹੀ ਉਚਾਰਨ ਹੋਏਗਾ ਇੱਕ ਓੰਕਾਰ। ਉਸ ਤੋਂ ਬਾਅਦ ਅਗਲਾ ਸ਼ਬਦ ਆ ਗਿਆ ਸਤਨਾਮ। ਇਹਦਾ ਉਚਾਰਨ ਕਰਨ ਲੱਗਿਆਂ ਸਤਨਾਮ ਨਹੀਂ ਪੜ੍ਹਨਾ। ਕਿਤੇ ਭੁਲੇਖੇ ਦੇ ਨਾਲ ਅਸੀਂ ਇੰਜ ਪੜ੍ਹ ਜਾਈਏ ਸਤਨਾਮ, ਸਤਨਾਮ ਨਹੀਂ ਪੜ੍ਹਨਾ, ਸਤਨਾਮ। ਭਾਵ ਇਹ ਕਿ ਵਾਹਿਗੁਰੂ ਪਰਮਾਤਮਾ ਜੀ ਜਿਹੜੇ ਇੱਕ ਨੇ, ਓੰਕਾਰ ਸਾਰਿਆਂ ਵਿੱਚ ਵਸੇ ਹੋਏ ਨੇ, ਉਹਨਾਂ ਦਾ ਨਾਮ ਸਤ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਹ ਦੋਨੋਂ ਸ਼ਬਦ ਇਕੱਠੇ ਪੜਾਂਗੇ। ਕਰਤਾ ਪੁਰਖ ਭਾਵ ਕਿ ਵਾਹਿਗੁਰੂ ਪਰਮਾਤਮਾ ਪੈਦਾ ਕਰਨ ਵਾਲਾ ਹੈ ਤੇ ਪੁਰਖ ਦਾ ਅਰਥ ਜੋ ਨੇ ਪੈਦਾ ਕੀਤਾ ਉਹਦੇ ਵਿੱਚ ਵਸਿਆ ਹੋਇਆ। ਨਿਰਭਉ ਨਿਰਵੈਰ, ਮੂਲ ਮੰਤਰ ਦਾ ਪਾਠ ਕਰਨ ਲੱਗਿਆ ਇਹਨਾਂ ਨੂੰ ਅਲੱਗ-ਅਲੱਗ ਉਚਾਰਨ ਕਰਾਂਗੇ। ਨਿਰਭਉ ਨਿਰਵੈਰ, ਨਿਰਭਉ ਦਾ ਅਰਥ ਜਿਹੜਾ ਭਉ ਤੋਂ ਰਹਿਤ, ਜਿਹਨੂੰ ਕੋਈ ਭਉ ਨਹੀਂ, ਨਿਰਵੈਰ ਜਿਹਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ।
ਅਕਾਲ ਮੂਰਤ, ਇਹਨਾਂ ਦੋਨਾਂ ਸ਼ਬਦਾਂ ਦਾ ਉਚਾਰਨ ਹਮੇਸ਼ਾ ਇਕੱਠਾ ਹੋਏਗਾ। ਅਕਾਲ ਮੂਰਤ, ਪਰਮਾਤਮਾ ਦੀ ਮੂਰਤ ਸ਼ਖਸੀਅਤ ਕਾਲ ਤੋਂ ਪਰੇ ਹੈ, ਜਿਹਦੇ ਉੱਪਰ ਕਾਲ ਦਾ ਕੋਈ ਅਸਰ ਨਹੀਂ। ਅਜੂਨੀ, ਅਜੂਨੀ ਜੂਨਾਂ ਤੋਂ ਰਹਿਤ, ਜਿਹੜਾ ਜਨਮ ਨਹੀਂ ਲੈਂਦਾ। ਸੈਭੰ, ਸੈਭੰ ਸਵੈ ਪ੍ਰਕਾਸ਼, ਆਪਣੇ ਆਪ ਤੋਂ ਪ੍ਰਕਾਸ਼ਮਾਨ। ਧਿਆਨ ਦੇਣਾ, ਸੈਭੰ ਸ਼ਬਦ ਦਾ ਉਚਾਰਨ ਸਹਿ ਭੰਗ ਨਹੀਂ ਕਰਨਾ। ਬਹੁਤ ਸਾਰੀਆਂ ਸੰਗਤਾਂ ਇਹਦਾ ਉਚਾਰਨ ਕਰ ਜਾਂਦੀਆਂ ਸਹਿ ਭੰਗ, ਅਗਲੇ ਪਾਸੇ ਗੱਗਾ ਉਚਾਰਨ ਹੋ ਜਾਂਦਾ, ਪਰ ਗੱਗੇ ਦਾ ਉਚਾਰਨ ਨਹੀਂ ਹੋਣਾ। ਨਾਸਕੀ ਆਵਾਜ਼ ਆਏਗੀ, ਨੱਕ ਦੇ ਵਿੱਚੋਂ ਆਵਾਜ਼ ਆਏਗੀ ਸੈਭੰ। ਜਿਵੇਂ ਜਿਨ੍ਹਾਂ ਸੰਗਤਾਂ ਨੇ ਮੁਹਾਰਨੀ ਪੜ੍ਹੀ ਹੋਏਗੀ ਉਹਨਾਂ ਵਾਸਤੇ ਉਚਾਰਨ ਕਰਨਾ ਸੌਖਾ ਹੋ ਜਾਏਗਾ, ਕਿਉਂਕਿ ਮੁਹਾਰਨੀ ਦੇ ਵਿੱਚ ਭੱਬੇ ਤੇ ਟਿੱਪੀ ਭੰਗ, ਇਹ ਉਹਦੇ ਵਿੱਚੋਂ ਬੰਦਾ ਸਿੱਖ ਸਕਦਾ ਹੈ। ਜਿਹੜੀਆਂ ਸੰਗਤਾਂ ਮੁਹਾਰਨੀ ਪਹਿਲਾਂ ਅਭਿਆਸ ਕਰ ਲੈਣਗੀਆਂ ਉਹਨਾਂ ਵਾਸਤੇ ਫਿਰ ਉਚਾਰਨ ਕਰਨਾ ਸੌਖਾ ਹੋ ਜਾਏਗਾ। ਸੈਭੰ। ਉਹਦੇ ਤੋਂ ਬਾਅਦ ਹੈ ਜੀ ਗੁਰਪ੍ਰਸਾਦ। ਗੁਰਪ੍ਰਸਾਦ, ਪ੍ਰਸਾਦ ਸ਼ਬਦ ਦਾ ਅਰਥ ਹੈ ਕਿਰਪਾ, ਗੁਰਪ੍ਰਸਾਦ ਦਾ ਅਰਥ ਹੈ ਗੁਰੂ ਦੀ ਕਿਰਪਾ। ਪ੍ਰਸਾਦ ਪੂਰਾ ਨਹੀਂ ਪੜਾਂਗੇ ਕਿਉਂਕਿ ਪੈਰ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ, ਇਸ ਕਰਕੇ ਉਹਦਾ ਉਚਾਰਨ ਥੋੜਾ ਜਿਹਾ ਹਲਕਾ ਹੋ ਜਾਏਗਾ। ਗੁਰਪ੍ਰਸਾਦ, ਸਤਿਗੁਰੂ ਦੀ ਕਿਰਪਾ। ਦੁਬਾਰਾ ਫਿਰ ਇੱਕ ਵਾਰੀ ਆਪਾਂ ਦੁਹਰਾ ਲਈਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ। ਉਹਦੇ ਤੋਂ ਅੱਗੇ ਗੁਰਪ੍ਰਸਾਦ ਤੋਂ ਬਾਅਦ ਮਹਾਰਾਜ ਲਿਖਿਆ ਜਪ। ਜਪ ਸ਼ਬਦ ਦੇ ਖੱਬੇ ਤੇ ਸੱਜੇ ਦੋਨੋਂ ਪਾਸੇ ਦੋ ਦੋ ਡੰਡੀਆਂ ਲਾਈਆਂ ਹੋਈਆਂ ਨੇ। ਇਹਦਾ ਅਰਥ ਹੈ ਜਪ ਸ਼ਬਦ ਬਿਲਕੁਲ ਅਲੱਗ ਹੈ ਉੱਪਰ ਮੂਲ ਮੰਤਰ ਦੇ ਨਾਲੋਂ ਤੇ ਥੱਲੇ ਨਾਲੋਂ, ਥੱਲੇ ਵਾਲੀ ਬਾਣੀ ਨਾਲੋਂ। ਅਸਲ ਵਿੱਚ ਜਪ ਸ਼ਬਦ ਇਹ ਗੁਰਬਾਣੀ ਦਾ ਨਾਮ ਗੁਰੂ ਪਾਤਸ਼ਾਹ ਜੀ ਨੇ ਇੱਥੇ ਲਿਖਿਆ ਹੈ। ਜਿਵੇਂ ਬਾਕੀ ਬਾਣੀਆਂ ਦੇ ਆਰੰਭ ਦੇ ਵਿੱਚ ਸਤਿਗੁਰੂ ਜੀ ਬਾਣੀ ਦਾ ਨਾਮ ਲਿਖਦੇ ਨੇ, ਰਾਮਕਲੀ ਮਹਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਉੱਥੇ ਆਨੰਦ ਬਾਣੀ ਦਾ ਨਾਮ ਹੈ, ਆਪਾਂ ਸਤਿਕਾਰ ਨਾਲ ਸ਼ਬਦ ਆਨੰਦ ਸਾਹਿਬ ਕਹਿੰਦੇ ਹਾਂ। ਇਸੇ ਤਰ੍ਹਾਂ ਗੌੜੀ ਸੁਖਮਣੀ, ਗੌੜੀ ਸੁਖਮਣੀ, ਗੌੜੀ ਰਾਗ ਦਾ ਨਾਮ, ਸੁਖਮਣੀ ਬਾਣੀ ਦਾ ਨਾਮ ਹੋ ਗਿਆ, ਆਪਾਂ ਸੁਖਮਣੀ ਸਾਹਿਬ ਸ਼ਬਦ ਵਰਤਦੇ ਹਾਂ। ਇਸੇ ਤਰ੍ਹਾਂ ਮਹਾਰਾਜ ਜੀ ਨੇ ਜਪਜੀ ਸਾਹਿਬ ਬਾਣੀ ਦਾ ਇੱਥੇ ਨਾਮ ਦਿੱਤਾ ਹੈ ਜਪ। ਸਤਿਕਾਰ ਨਾਲ ਆਪਾਂ ਕਹਿ ਦਿੰਦੇ ਜਪਜੀ ਸਾਹਿਬ। ਬਾਣੀ ਦਾ ਨਾਮ ਜਿਹੜਾ ਗੁਰੂ ਸਾਹਿਬ ਨੇ ਲਿਖਿਆ ਉਹ ਹੈ ਜਪ, ਤੇ ਇਹਦਾ ਉਚਾਰਨ ਵੀ ਆਪਾਂ ਜਪ ਕਰਾਂਗੇ। ਉਹਦੇ ਤੋਂ ਅੱਗੇ ਮਹਾਰਾਜ ਜੀ ਫਰਮਾਉਂਦੇ ਨੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਸੱਚ, ਇੱਥੇ ਵਿਸ਼ਰਾਮ ਦੇ ਕੇ ਪਾਠ ਕਰਾਂਗੇ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ। ਹੈ ਹਾਏ ਉੱਪਰ ਦੁਲਾਈਆਂ, ਭੀ ਭੱਬੇ ਨੂੰ ਬਿਆਰੀ ਭੀ, ਇਹਨੂੰ ਹੈਪੀ ਨਹੀਂ ਪੜ੍ਹਨਾ। ਕਈ ਕਾਹਲੀ ਨਾਲ ਪਾਠ ਕਰ ਜਾਂਦੇ ਹੈਪੀ ਸੱਚ, ਹੈਪੀ ਸੱਚ ਨਹੀਂ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਸ਼ਬਦ ਤੇ ਹਲਕੀ ਜਿਹੀ ਜਮਕੀ ਦੇ ਕੇ ਛੋਟਾ ਜਿਹਾ ਵਿਸ਼ਰਾਮ ਦੇ ਕੇ ਕਹਿ ਲਓ, ਫਿਰ ਉਚਾਰਨ ਕਰਾਂਗੇ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ। ਸੋਚੈ, ਚੱਚੇ ਉੱਪਰ ਦੁਲਾਵਾਂ ਦਾ ਪਾਠ ਕਰਨਾ, ਇਕਲਾਂ ਦਾ ਪਾਠ ਨਹੀਂ ਕਰਨਾ, ਸੋਚੇ ਨਹੀਂ ਪੜ੍ਹਨਾ, ਸੋਚੈ। ਸੋਚੈ ਸੋਚ ਨਾ ਹੋਵਈ, ਹੋਵਈ ਹਾਹੇ ਉੱਪਰ ਹੋੜਾ ਵਉਆ ਤੇ ਈੜੀ ਨੂੰ ਬਿਆਰੀ ਹੋਵਈ, ਇਹਨੂੰ ਹੋਵੀ ਨਹੀਂ ਪੜ੍ਹਨਾ। ਜੇ ਹੋਵੀ ਪੜਾਂਗੇ ਤੇ ਈੜੀ ਫਿਰ ਵਿੱਚੋਂ ਲੱਥ ਜਾਏਗੀ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਜੇ ਮੈਂ ਲੱਖਾਂ ਵਾਰੀ ਵੀ ਸੁਚਮਤਾਈ ਰੱਖਣ ਦਾ ਯਤਨ ਕਰਾਂ, ਮੈਂ ਸੁੱਚਾ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਦਾਤਾ ਜੀ ਨੇ, ਮਹਾਰਾਜ ਨੇ ਆਪਣੇ ਆਪ ਤੇ ਉਹ ਗੱਲ ਢੁਕਾ ਲਈ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵਤਾਰ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਹਿਸ ਸਿਆਣਪਾਂ ਲੱਖ ਹੋਹੇ, ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਇਸ ਪੌੜੀ ਨੂੰ, ਪਹਿਲੀ ਪੌੜੀ ਨੂੰ ਆਪਾਂ ਇੱਕ ਵਾਰ ਫਿਰ ਤੋਂ ਦੁਹਰਾ ਲਈਏ। ਗੁਰੂ ਸਾਹਿਬ ਦੇ ਵਾਕ ਨੇ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵਤਾਰ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਹਿਸ ਸਿਆਣਪਾਂ ਲੱਖ ਹੋਏ, ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਸੋ ਇਸ ਤਰ੍ਹਾਂ ਇਹਨਾਂ ਬਚਨਾਂ ਦਾ ਆਪਾਂ ਉਚਾਰਨ ਕਰਨਾ ਹੈ। ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਇਸ ਕਰਕੇ ਅੱਜ ਦੀ ਵਿਚਾਰ ਨੂੰ ਆਪਾਂ ਇੱਥੇ ਸੰਕੋਚਾਂਗੇ। ਇਸ ਤੋਂ ਅੱਗੇ ਦੂਸਰੀ ਪੌੜੀ ਤੋਂ ਜਿਹੜੀ ਹੈ ਸੰਥਿਆ ਆਪਾਂ ਅਗਲੀ ਵੀਡੀਓ ਦੇ ਵਿੱਚ ਆਰੰਭ ਕਰਾਂਗੇ।
ਕਿਸ ਕਿਸ ਜਗ੍ਹਾ ਤੇ ਬਿੰਦੀ ਸਹਿਤ ਉਚਾਰਨ ਹੋਏਗਾ, ਨਾਸਕੀ ਆਪਾਂ ਆਵਾਜ਼ ਕੱਢਣੀ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਇਹ ਵੀ ਨਾਲ ਸਮਝਣ ਦਾ, ਜਾਣਨ ਦਾ ਯਤਨ ਕਰਾਂਗੇ। ਬਹੁਤ ਸਾਰੇ ਥਾਵਾਂ ਤੇ ਗੁਰਬਾਣੀ ਵਿੱਚ ਬਿੰਦੀ ਨਹੀਂ ਲੱਗੀ ਹੋਈ, ਪਰ ਫਿਰ ਵੀ ਜਿੰਨਾ ਚਿਰ ਆਪਾਂ ਬਿੰਦੀ ਸਹਿਤ ਉਚਾਰਨ ਨਹੀਂ ਕਰਾਂਗੇ, ਉਹਦਾ ਸ਼ੁੱਧ ਉਚਾਰਨ ਨਹੀਂ ਹੋ ਸਕਦਾ। ਜਿਵੇਂ ਗੁਰਬਾਣੀ ਦੇ ਵਿੱਚ ਅੱਧਕ ਨਹੀਂ ਲੱਗਾ ਹੋਇਆ, ਪਰ ਬਹੁਤ ਸਾਰੇ ਸ਼ਬਦ ਜੇ ਆਪਾਂ ਅੱਧਕ ਦਾ ਉਚਾਰਨ ਨਹੀਂ ਕਰਾਂਗੇ ਤੇ ਉਹਦਾ ਸ਼ੁੱਧ ਉਚਾਰਨ ਨਹੀਂ ਹੋ ਸਕਦਾ। ਸੋ ਅਗਲੀ ਵਿਚਾਰ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।